ਅੰਮ੍ਰਿਤਸਰ ਦੇ ਇਲਾਕਾ ਸੁਲਤਾਨਵਿੰਡ ਰੋਡ ਨਜ਼ਦੀਕ ਗੁਰਦੁਆਰਾ ਤੂਲ ਸਾਹਿਬ ਵਿਖੇ ਡਾਕਟਰ ਸਰਬਜੀਤ ਸਿੰਘ ਭੁੱਲਰ ਅਤੇ ਕੌਂਸਲਰ ਮੋਹਨ ਸਿੰਘ ਮਾੜੀ ਮੇਗਾ ਵਾਰਡ ਨੰਬਰ ਬਤਾਲੀ ਦੇ ਵੱਲੋਂ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਹਰੇਕ ਭਿਆਨਕ ਬਿਮਾਰੀਆਂ ਦਾ ਫ੍ਰੀ ਚੈੱਕਅਪ ਕਰਕੇ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਡਾਕਟਰ ਸਰਬਜੀਤ ਸਿੰਘ ਜੀ ਨੇ ਕੈਂਪ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਸੰਦੇਸ਼ ਵਿੱਚ ਪਬਲਿਕ ਨੂੰ ਆਪਣੀਆਂ ਸਿਹਤ ਦਾ ਵਿਸ਼ੇਸ਼ ਧਿਆਨ ਰੱਖਣ ਦੀ ਪ੍ਰੇਰਣਾ ਦਿੱਤੀ। ਇਸ ਕੈਂਪ ਵਿੱਚ ਤਕਰੀਬਨ ਇੱਕ ਹਜ਼ਾਰ ਦੇ ਕਰੀਬ ਮਰੀਜ਼ਾਂ ਨੇ ਲਾਹਾ ਲਿਆ। ਅੰਮ੍ਰਿਤਸਰ ਦਰਪਣ ਟੀਵੀ ਤੋਂ ਕਵਲਜੀਤ ਸਿੰਘ ਦੇ ਨਾਲ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਆ ਵੇਖ ਕਾਕੀ, ਇੱਧਰ ਵੇਖ ਤੇ ਤੇ ਉਹਨੂੰ ਵਿਖਾਵਾਂਗੇ ਚੀਜ਼।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਜ ਦਾ ਜੋ ਵਿਸ਼ਾਲ ਮੈਡੀਕਲ ਫ੍ਰੀ ਚੈੱਕਅਪ ਕੈਂਪ ਜਿਹੜਾ ਹੈਗਾ, ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਅਤੇ ਮੋਹਨ ਸਿੰਘ ਮਾੜੀ ਮੇਗਾ ਜੀ, ਕੌਂਸਲਰ ਵਾਰਡ ਨੰਬਰ ਬਤਾਲੀ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਔਰ ਵੱਖ-ਵੱਖ ਹਸਪੀਟਲਾਂ ਤੋਂ ਇੱਥੇ ਜਿਹੜੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ, ਜਿੱਦਾਂ ਕਿ ਡੈਂਟਲ ਹਸਪੀਟਲ ਤੋਂ ਵੀ ਆਈਆਂ ਨੇ, ਡੈਂਟਲ ਕੇਅਰ ਦਾ ਟ੍ਰੀਟਮੈਂਟ ਹੋ ਰਿਹਾ, ਆਈਜ਼ ਦਾ ਹੋ ਰਿਹਾ ਵਾ, ਮਤਲਬ ਦੰਦਾਂ ਦਾ ਹੋ ਰਿਹਾ ਜੀ, ਜਨਰਲ ਮੈਡੀਸਨ ਦਾ ਹੋ ਰਿਹਾ, ਫ੍ਰੀ ਬਲੱਡ ਜਿਹੜੇ ਵੀ ਟੈਸਟ ਜਿਹੜੇ ਹੋ ਰਹੇ ਨੇ ਔਰ ਬਲੱਡ ਕੈਂਪ ਵੀ ਲੱਗਾ ਹੋਇਆ ਜੀ ਤੇ ਐਕੂਪ੍ਰੈਸ਼ਰ ਵਾਲੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ, ਹੱਡੀਆਂ ਦੇ ਹਸਪੀਟਲ ਤੋਂ ਵੀ ਆਏ ਨੇ ਜੀ। ਇਹ ਜਿਹੜਾ ਸਾਰਾ ਕੈਂਪ ਹੈਗਾ, ਇਹ ਫ੍ਰੀ ਆਰਗੇਨਾਈਜ਼ ਸਾਡੀ ਸੰਸਥਾ ਵੱਲੋਂ ਕੀਤਾ ਗਿਆ। ਉਹਦੇ ਦੇ ਵਿੱਚ ਫ੍ਰੀ ਟੈਸਟ ਕੀਤੇ ਜਾ ਰਹੇ ਨੇ ਔਰ ਜਿਨ੍ਹਾਂ ਨੂੰ ਅੱਖਾਂ ਦੇ ਮਤਲਬ ਐਨਕ ਦੀ ਲੋੜ ਆ, ਉਹਨਾਂ ਨੂੰ ਚਸ਼ਮੇ ਜਿਹੜੇ ਉਹ ਫ੍ਰੀ ਦਿੱਤੇ ਜਾ ਰਹੇ ਨੇ ਔਰ ਕਿਸੇ ਵੀ ਪੇਸ਼ੈਂਟ ਨੂੰ ਜੇ ਆਪਰੇਸ਼ਨ ਦੀ ਲੋੜ ਆ ਅੱਖਾਂ ਦੇ ਰਿਲੇਟਡ, ਤੇ ਉਹਨਾਂ ਦਾ ਜਿਹੜਾ ਹਾਫ ਮਤਲਬ ਦੇ ਵਿੱਚ ਜਿਹੜਾ ਆਪਰੇਸ਼ਨ ਜਿਹੜਾ ਉਹ ਕੀਤਾ ਜਾਊਗਾ। ਅਗਰ ਉਹ ਹਾਫ ਵੀ ਅਫੋਰਡ ਨਹੀਂ ਕਰ ਰਹੀ ਸੰਗਤ, ਤੇ ਫਿਰ ਉਹਦਾ ਜਿਹੜਾ ਉਹ ਵੀ ਨਾਲ ਜਿਹੜਾ ਅਸੀਂ ਫ੍ਰੀ ਕਰਾ ਕੇ ਦੇਵਾਂਗੇ ਜੀ। ਇਹ ਕੈਂਪ ਜਿਹੜਾ ਮੈਡੀਕਲ ਕੈਂਪ ਹੈਗਾ, ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਲਗਾਇਆ।
ਅੱਜ ਕਿੰਨੇ ਪੇਸ਼ੈਂਟ ਦਾ ਚੈੱਕਅਪ ਹੋ ਚੁੱਕਾ ਹੈ?
ਪੇਸ਼ੈਂਟ ਦੋ ਸੌ ਪੰਜਾਹ ਦੇ ਅਬਵ ਅਜੇ ਚੱਲਦੇ, ਅਭੀ ਚੱਲਦਾ ਪਿਆ ਕੈਂਪ, ਮਤਲਬ ਤੇ ਸਾਢੇ ਤਿੰਨ ਵਜੇ, ਤਿੰਨ ਵਜੇ ਤੱਕ ਜਿਹੜਾ ਕੈਂਪ ਹੈ ਰੈਗੂਲਰ ਚੱਲੇਗਾ ਜੀ।
ਸੋ ਇੱਕ ਮੈਸੇਜ ਪਬਲਿਕ ਨੂੰ ਆਪਣੇ ਵੱਲੋਂ।
ਪਬਲਿਕ ਨੂੰ ਮੈਸੇਜ ਇਹ ਹੈਗਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਔਰ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਅਪੀਲ ਹੈ ਕਿ ਨਸ਼ਿਆਂ ਨੂੰ ਛੱਡ ਕੇ ਇਸ ਚੰਗੇ ਕੰਮਾਂ ਵੱਲੇ ਪ੍ਰੇਰਿਤ ਹੋਣ, ਆਪਣੇ ਮਾਂ ਪਿਓ ਦਾ ਧਿਆਨ ਰੱਖਣ ਔਰ ਲਾਗੇ ਜਿਹੜੀ ਵੀ ਕੋਈ ਸੰਗਤ ਹੈਗੀ ਹੈ, ਜਿੱਦਾਂ ਉਹਨਾਂ ਦੇ ਮੁਹੱਲੇ ਦੇ ਵਿੱਚ ਕੋਈ ਗੁਆਂਢ ਦੇ ਵਿੱਚ ਰਹਿੰਦਾ, ਜਿਸ ਬੰਦੇ ਨੂੰ ਕੋਈ ਮੈਡੀਸਿਨ ਨਹੀਂ ਅਫੋਰਡ ਕਰ ਰਿਹਾ, ਕੋਈ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਬੜੀ ਨੀਡ ਹੈਗੀ ਅੱਜ ਕੱਲ੍ਹ ਪੰਜਾਬ ਦੇ ਵਿੱਚ, ਖਾਸ ਕਰਕੇ ਐਜੂਕੇਸ਼ਨ ਦੀ ਔਰ ਜਿਹੜੀ ਮੈਡੀਸਨ ਦੇ ਰਿਲੇਟਡ ਹੈਗੀ। ਮੈਂ ਸਾਰੀਆਂ ਸੰਸਥਾ ਨੂੰ ਔਰ ਬਾਬਾ ਜੀ ਸੰਤ ਭੂਰੀ ਵਾਲਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਚੀਜ਼ਾਂ ਵੱਲੇ ਥੋੜ੍ਹਾ ਜਿਹਾ ਧਿਆਨ ਦਿੱਤਾ ਕਿ ਐਜੂਕੇਸ਼ਨ ਵੱਲ ਧਿਆਨ ਦਿੱਤਾ ਜਾਵੇ। ਗੁਰਦੁਆਰਿਆਂ ਨੂੰ ਛੱਡ ਕੇ ਥੋੜ੍ਹਾ ਜਿਹਾ ਅਸੀਂ, ਗੁਰਦੁਆਰੇ ਵੀ ਸਾਡੀ ਇੱਕ ਸਿੱਖੀ ਪਰੰਪਰਾ ਹੈ, ਉਹਨਾਂ ਦਾ ਵੀ ਬਿਲਕੁਲ ਧਿਆਨ ਰੱਖਣਾ ਚਾਹੀਦਾ, ਲੇਕਿਨ ਜਿਹੜੀ ਸੇਵਾ ਮੈਂ ਕਹਿ ਰਿਹਾ ਕਿ ਜਿਹੜੇ ਲੰਗਰ, ਜਿਹੜੇ ਐਡੇ ਐਡੇ ਵੱਡੇ ਲੰਗਰ, ਜਿਹੜੇ ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਬਣਦੀਆਂ ਪਈਆਂ ਨੇ, ਉਹਨਾਂ ਵੱਲੋਂ ਧਿਆਨ ਛੱਡ ਕੇ ਸਾਨੂੰ ਪਹਿਲਾਂ ਜ਼ਰੂਰੀ ਐਜੂਕੇਸ਼ਨ ਦਾ ਔਰ ਜਿਹੜਾ ਸਾਡਾ ਮੈਡੀਸਨ ਦਾ, ਜਿਹੜਾ ਮੈਡੀਕਲ ਦਾ ਰਿਲੇਟਡ, ਇਹ ਹਸਪੀਟਲ ਖੋਲ੍ਹਣੇ ਚਾਹੀਦੇ ਫ੍ਰੀ। ਔਰ ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਬੇ- ਅਪੀਲ ਕਰਾਂਗਾ ਕਿ ਬੜੀ ਸੰਸਥਾ, ਸਮੋਰ ਸੰਸਥਾ ਸਾਡੀ ਪੰਜਾਬ ਦੀ, ਇਹਨਾਂ ਨੂੰ ਵੀ ਇਹਨਾਂ ਕੰਮਾਂ ਵੱਲੇ ਧਿਆਨ ਦੇਣਾ ਚਾਹੀਦਾ ਹੈ।
ਦੱਸ ਕੇ।
ਦਾਸ ਸੁਖਰਾਜ ਸਿੰਘ ਸੋਹਲ, ਚੇਅਰਮੈਨ ਸਰਬੱਤ ਦਾ ਭਲਾ ਸੰਸਥਾ ਤੋਂ। ਅੱਜ ਇਹ ਜੋ ਕੈਂਪ ਆ, ਇਹ ਖਾਲਸਾ ਬਲੱਡ ਡੋਨੇਟ ਯੂਨਿਟ ਵੱਲੋਂ, ਜਿਨ੍ਹਾਂ ਦੇ ਬੈਨਰ ਹੇਠ ਮੁੱਖ ਸੇਵਾਦਾਰ ਡਾਕਟਰ ਸਰਬਜੀਤ ਸਿੰਘ ਭੁੱਲਰ, ਉਹਨਾਂ ਦੇ ਵੱਡੇ ਭਰਾ ਸਰਦਾਰ ਮੋਹਨ ਸਿੰਘ ਮਾੜੀ ਮੇਗਾ ਜੀ ਕੌਂਸਲਰ ਸਾਹਿਬ, ਉਹਨਾਂ ਦੀ ਸਮੁੱਚੀ ਦਰਜਾ ਬਦਰਜਾ ਟੀਮ, ਇਹ ਉਹਨਾਂ ਦੇ ਸਹਿਯੋਗ ਨਾਲ, ਪੂਰੀ ਟੀਮ ਦੇ ਸਹਿਯੋਗ ਨਾਲ ਹਰੇਕ ਸਾਲ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਕੈਂਪ ਲਾਏ ਜਾਂਦੇ ਆ ਤੇ ਉਸੇ ਲੜੀ ਦੇ ਤਹਿਤ ਅੱਜ ਵੀ ਇਹ ਜਿਹੜਾ ਵੱਖ-ਵੱਖ ਹਸਪਤਾਲਾਂ ਵੱਲੋਂ ਵੱਖ-ਵੱਖ ਮਹਿਕਮਿਆਂ ਦਾ ਜਿਹੜਾ ਉਹ ਕੈਂਪ ਲਾਇਆ ਗਿਆ।
ਆਪਣੇ ਵੱਲੋਂ ਮੈਸੇਜ।
ਮੈਸੇਜ ਇਹੀ ਆ ਜੀ, ਜੋ ਸਾਨੂੰ ਦੱਸਿਆ ਗਿਆ ਗੁਰਬਾਣੀ ਵੱਲੋਂ, ਜਿਵੇਂ ਸਾਡੇ ਗੁਰੂ ਸਾਹਿਬਾਨ ਦੱਸਦੇ ਆ ਕਿ ਇੱਕ ਹਿੰਦੂ, ਇੱਕ ਮੁਸਲਮਾਨ, ਸਿੱਖ ਜਾਂ ਈਸਾਈ ਬਣਨ ਤੋਂ ਪਹਿਲਾਂ ਇਨਸਾਨ ਬਣਨਾ। ਇਹ ਜਾਗਦੀ ਜਿਹੜੀ ਮਿਸਾਲ ਆ ਜੀ ਇਨਸਾਨੀਅਤ ਦੀ। ਜਿੱਥੇ ਅਸੀਂ ਆਪਣੇ ਕਾਰੋਬਾਰ ਕਰ ਰਹੇ ਆ, ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਜੋ ਸਾਡਾ ਦਸਵੰਧ ਆ ਜਾਂ ਜਿੰਨੇ ਵੀ ਸਾਡੇ ਇੱਥੇ ਸਾਰਿਆਂ ਨੇ ਰਲ ਕੇ ਟੀਮ ਨੇ ਉਪਰਾਲਾ ਕੀਤਾ, ਉੱਦਾਂ ਸਾਰਿਆਂ ਨੂੰ ਸਾਨੂੰ ਆਪੋ ਆਪਣਾ ਏਰੀਆ ਸਾਂਭਣਾ ਚਾਹੀਦਾ ਵਾ ਤੇ ਸਾਰੇ ਮਸਲੇ ਹੱਲ ਹੋ ਸਕਦੇ ਆ। ਸੋ ਇਸ ਕਰਕੇ ਮੇਰੀ ਤੇ ਤੁਹਾਡੇ ਮਾਧਿਅਮ ਰਾਹੀਂ, ਜਿੱਥੇ ਤੁਹਾਡਾ ਆਉਣ ਤੇ ਜੀ ਆਇਆਂ ਨੂੰ ਆਖਦਾ, ਧੰਨਵਾਦ ਕਰਦਾ, ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਿ ਜਿੰਨੇ ਜੋਗੇ ਵੀ ਅਸੀਂ ਹੈਗੇ ਆ, ਕਿਉਂਕਿ ਦੀਵਾ ਦੀਵਾ ਬਾਲ ਕੇ ਦੀਵਾਲੀ ਬਣਦੀ ਹੈ। ਜਿਵੇਂ ਭੁੱਲਰ ਸਾਹਿਬ ਦੀ ਟੀਮ ਨੇ, ਇਹਨਾਂ ਨੇ ਐਡਾ ਵੇਖੋ ਵੱਖ-ਵੱਖ ਹਸਪਤਾਲ ਤੋਂ ਟੀਮ ਆਈ ਆ, ਹਜ਼ਾਰ ਤੋਂ ਉੱਪਰ ਜਿਹੜੇ ਮਰੀਜ਼ ਹੁਣ ਤੱਕ ਚੈੱਕਅਪ ਕਰਾ ਚੁੱਕੇ ਆ। ਇਹ ਉਹ ਕੈਂਪ ਆ ਜਿਹੜਾ ਅਸਲ ਦੇ ਵਿੱਚ ਕੈਂਪ ਆ, ਕਿਉਂਕਿ ਮੈਂ ਇਹਨਾਂ ਵੱਲੋਂ ਲਗਾਏ ਕੈਂਪਾਂ ਦੇ ਵਿੱਚ ਹਰ ਵਾਰੀ ਜਿਹੜਾ ਉਹ ਸਿੱਖਣ ਵਾਸਤੇ ਉਹਨਾਂ ਕਿ ਅਸੀਂ ਇਹਨਾਂ ਕੋਲ ਕੁਝ ਸਿੱਖ ਕੇ ਤੇ ਆਪਣੇ ਪੇਂਡੂ ਇਲਾਕੇ ਜਿਹੜੇ ਆ ਅਸੀਂ ਇਹਨਾਂ ਵਾਂਗੂ ਕੈਂਪ ਕਰ ਸਕੀਏ, ਕਿਉਂਕਿ ਬਿਨਾਂ ਸਿੱਖਿਆ ਸਾਨੂੰ ਨਹੀਂ ਕੁਝ ਪਤਾ ਲੱਗਣਾ। ਸੋ ਇਹੋ ਜਿਹੇ ਉਪਰਾਲੇ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ ਆ। ਦੀਵਾ ਦੀਵਾ ਬਾਲ ਕੇ ਦੀਵਾਲੀ ਬਣਦੀ ਆ ਤੇ ਨਾਅਰਾ ਬੁਲੰਦ ਕਰਨਾ ਚਾਹੀਦਾ ਕਿ ਆਓ ਡਟ ਕੇ ਪਹਿਰਾ ਲਾਈਏ, ਖੁਸ਼ਹਾਲ ਸਮਾਜ ਬਣਾਈਏ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਡਾਕਟਰ ਸ਼ਰਮਾ, ਮੈਂ ਸਿੰਘ ਡੈਂਟਲ ਕੇਅਰ ਦੇ ਐਜ਼ ਏ ਡਾਕਟਰ EMPLOYE ਹੈਗਾ, ਠੀਕ ਹੈ ਜੀ। ਅੱਜ ਅਸੀਂ ਇੱਥੇ ਗੁਰਦੁਆਰਾ ਦੂਧ ਸਾਹਿਬ ਦੇ ਵਿੱਚ ਦੰਦਾਂ ਦਾ ਕੈਂਪ ਲਾਇਆ, ਜਿਹਦੇ 'ਚ ਆਪਾਂ ਮਰੀਜ਼ਾਂ ਨੂੰ ਦੰਦਾਂ ਦੀ ਸੰਭਾਲ ਬਾਰੇ ਅਤੇ ਜੋ ਜੋ ਉਹਨਾਂ ਦਾ ਟਰੀਟਮੈਂਟ ਹੋਣ ਵਾਲਾ ਉਹਦੇ ਬਾਰੇ ਦੱਸਦੇ ਹਾਂ। ਠੀਕ ਹੈ ਜੀ। ਅਤੇ ਕਾਫੀ ਪੇਸ਼ੈਂਟ ਇਹੋ ਜਿਹੇ ਹੈਗੇ ਨੇ ਜਿਹੜੇ ਨਹੀਂ ਦੰਦਾਂ ਦੇ ਬਾਰੇ ਧਿਆਨ ਦੇ ਰਹੇ, ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਉਸ ਚੀਜ਼ ਦਾ ਅਤੇ ਉਹਨਾਂ ਨੂੰ ਕਰ ਰਹੇ ਹਾਂ ਮੋਟੀਵੇਟ ਕਿ ਜਿੰਨਾ ਹੋ ਸਕੇ ਆਪਣਾ ਦੰਦਾਂ ਦਾ ਕੰਮ ਕਰਾਓ, ਸਹੀ ਸੰਭਾਲ ਰੱਖੋ, ਬਰਸ਼ਿੰਗ ਪ੍ਰੋਪਰ ਰੱਖੋ। ਜਿਹੜਾ ਕੋਈ ਕੰਮ ਹੋਣ ਵਾਲਾ ਹੁਣੇ ਹੀ ਕਰਾ ਲਓ, ਜਦ ਕਿ ਜਦੋਂ ਉਹ ਅੱਗੇ ਵੱਧਦਾ ਤਾਂ ਦੰਦਾਂ ਦਾ ਕੰਮ ਖਰਚੇ ਵਾਲਾ ਵੀ ਜ਼ਿਆਦਾ ਹੋ ਜਾਂਦਾ ਅਤੇ ਪੇਨਫੁਲ ਵੀ ਜ਼ਿਆਦਾ ਹੋ ਜਾਂਦਾ। ਜਿੰਨਾ ਇਨੀਸ਼ੀਅਲ ਸਟੇਜਿਸ 'ਚ ਕੰਮ ਹੋ ਜੇ, ਉਨਾ ਪੇਸ਼ੈਂਟ ਦਾ ਖਰਚਾ ਵੀ ਘੱਟ ਲੱਗਦਾ ਅਤੇ ਲਾਈਫ ਸਪੈਨ ਵੀ ਵੱਧ ਜਾਂਦਾ ਦੰਦਾਂ ਦਾ ਅਤੇ ਬਹੁਤ ਵਧੀਆ ਸਿਸਟਮ ਰਹਿੰਦਾ ਹੈਗਾ। ਠੀਕ ਹੈ। ਸਾਡੇ ਸਿੰਘ ਡੈਂਟਲ ਕੇਅਰ ਦੀਆਂ ਚਾਰ ਬ੍ਰਾਂਚਿਸ ਨੇ। ਠੀਕ ਹੈ ਜੀ। ਅਸੀਂ ਅੱਜ ਇਹ ਸੌ ਫੁੱਟੀ ਰੋਡ ਦੇ ਲਾਗੇ ਗੁਰਦੁਆਰਾ ਤੂਤ ਸਾਹਿਬ 'ਚ ਕੈਂਪ ਲਾਇਆ। ਜਿਹੜੇ ਪੇਸ਼ੈਂਟਸ ਇੱਥੇ ਨੇ, ਉਹ ਵੱਧ ਤੋਂ ਵੱਧ ਜਿਹੜੇ ਦਿਖਾ ਕੇ ਗਏ ਨੇ, ਉੱਥੇ ਪਹੁੰਚਣ, ਆਪਣਾ ਪ੍ਰੋਪਰ ਇਲਾਜ ਕਰਾਉਣ ਅਤੇ ਸਾਰੇ ਆਪਣੇ ਦੰਦਾਂ ਦੀ ਹੈਲਥ ਬਾਰੇ ਧਿਆਨ ਰੱਖਣ ਅਤੇ ਅੱਗੇ ਵੀ ਲੋਕਾਂ ਨੂੰ ਵੀ ਮੋਟੀਵੇਟ ਕਰਨ, ਪ੍ਰਮੋਟ ਕਰਨ ਆਪਣੇ ਰਿਲੇਟਿਵਸ ਨੂੰ ਜਿਹੜੇ ਜਿਹੜੇ ਹੈਗੇ ਨੇ ਕਿ ਜ਼ਰੂਰ ਉੱਥੇ ਪਹੁੰਚਣ ਅਤੇ ਆਪਣਾ ਸਾਰਾ ਕੰਮ ਕਰਵਾਉਣ।
ਹਾਂ। ਹੈਲੋ। ਹੈਲੋ।
ਹਾਂਜੀ ਮੈਮ, ਸਭ ਤੋਂ ਪਹਿਲੇ ਜੀ ਆਪਣਾ ਸ਼ੁਭ ਨਾਮ?
ਹਾਂ, ਅੱਛਾ, ਕਿੱਥੇ ਹੋਣਾ?
ਮੈਂ ਡਾਕਟਰ ਪ੍ਰਿਯੰਕਾ ਕਪੂਰ।
ਹਾਂਜੀ, ਅੱਜ ਜਿਹੜਾ ਹੈ ਕਿ ਆਪਣੇ ਕੈਂਪ ਲਗਾਇਆ ਗਿਆ ਹੈ, ਇਸ ਦੇ ਬਾਰੇ ਤੁਸੀਂ ਕਿੰਨੇ ਪੇਸ਼ੈਂਟ ਆਏ ਨੇ, ਕੀ ਕੀ
ਹਾਂਜੀ।
ਅੱਛਾ ਅੱਛਾ, ਠੀਕ ਠੀਕ।
ਫੈਸਿਲਿਟੀ?
ਅੱਜ ਤੇ ਕਾਫੀ ਪੇਸ਼ੈਂਟਸ ਆਏ ਨੇ ਤੇ ਲੋਕਾਂ ਨੂੰ ਦੱਸ ਕੇ ਵਧੀਆ ਲੱਗਾ ਕਿ ਆਪਣੇ ਦੰਦਾਂ ਬਾਰੇ ਉਹ ਹੋਰ ਜਾਣਕਾਰ ਬਣਨ, ਕਿਸ ਦੇ ਕਿਸ ਦੰਦ 'ਚ ਕੀ ਪ੍ਰੋਬਲਮ ਹੈਗੀ ਹੈ, ਇਹ ਦੱਸਣਾ ਸਾਡਾ ਫਰਜ਼ ਹੈ ਤੇ ਇਹੀ ਸੇਵਾ ਸਾਡੀ ਲੋਕਾਂ ਲਈ ਸਾਨੂੰ ਬਹੁਤ ਖੁਸ਼ੀ ਦਿੰਦੀ ਹੈ।
ਹੂੰ ਹੂੰ। ਠੀਕ ਠੀਕ। ਚਲ, ਓਕੇ। ਠੀਕ ਹੈ।
ਇਹ ਆਪਾਂ ਸਿੰਘ ਡੈਂਟਲ ਵੱਲੋਂ ਕਰ ਰਹੇ ਹਾਂ। ਸਿੰਘ ਡੈਂਟਲ ਕੇਅਰ ਸਾਡੀ ਚਾਰ ਬ੍ਰਾਂਚਸ ਨੇ ਅੰਮ੍ਰਿਤਸਰ 'ਚ, ਇੱਕ ਸੌ ਫੁੱਟੀ ਰੋਡ 'ਤੇ ਹੈ, ਇੱਕ ਰਣਜੀਤ ਐਵਨਿਊ ਹੈ, ਇੱਕ ਹੈਗੀ ਖਾਲਸਾ ਰੋਡ ਤੇ ਇੱਕ ਹੈਗੀ ਸਰਕੂਲਰ ਰੋਡ। ਤੇ ਚਾਰ ਬ੍ਰਾਂਚਸ ਸਾਡੀ ਮਤਲਬ ਅ, ਲੋਕਾਂ ਲਈ, ਪੂਰੇ ਸ਼ਹਿਰ ਦੇ ਲੋਕਾਂ ਨੂੰ ਕਵਰੇਜ ਦਿੰਦੀ ਹੈ। ਜਿਹੜਾ ਜਿੱਥੋਂ ਲਾਗੇ ਪੈਂਦਾ ਹੈ, ਉੱਥੇ ਆ ਕੇ ਆਪਣਾ ਕੰਮ ਕਰਾਏ।
ਕਿਹੜੇ ਹਾਂ ਤੇ ਫੇਰ ਜੇ ਹਿੱਲ।